ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਦੀ motivation ਵੀਡੀਓ ਹੈ ਭਗਤ ਰਵਿਦਾਸ ਜੀ ਦੀ। ਭਗਤ ਰਵਿਦਾਸ ਜੀ ਦੇ ਜੀਵਨ ਦੀ ਇਹ ਸਾਖੀ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਲੰਮੀ ਉਮਰ ਤੇ ਸ਼ਾਂਤਮਈ ਜੀਵਨ ਦਾ ਕੀ ਰਾਜ਼ ਹੈ। ਤੇ ਭਗਤ ਰਵਿਦਾਸ ਜੀ ਇੱਕ ਸੌ ਇਕਵੰਜਾ ਸਾਲ ਦੀ ਆਯੂ ਭੋਗ ਕੇ ਇਸ ਸੰਸਾਰ ਤੋਂ ਚਲਾਣਾ ਕਰਕੇ ਗਏ ਹਨ। ਆਓ ਉਹਨਾਂ ਦੇ ਜੀਵਨ ਦੀ ਇਹ ਸਾਖੀ ਸੁਣ ਕੇ ਆਪਣਾ ਲੋਕ ਪਰਲੋਕ ਸੁਵਾਰ ਲਈਏ। ਸੰਨ ਸਤਾਰਾਂ ਸੌ ਸਤੱਤਰ ਵਿੱਚ ਭਗਤ ਰਵਿਦਾਸ ਜੀ ਦਾ ਜਨਮ ਕਾਸ਼ੀ ਵਿੱਚ ਹੋਇਆ। ਭਗਤ ਰਵਿਦਾਸ ਜੀ ਦੀ ਬਾਣੀ ਇੱਕ ਸਮੁੱਚੀ ਲੁਕਾਈ ਨਾਲ ਸਾਂਝੀ ਵਾਰਤਾ ਦਾ ਸੁਨੇਹਾ ਦਿੰਦੀ ਹੈ। ਪੰਦਰਾਂ ਸੌ ਨੌ ਸੰਨ ਵਿੱਚ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਉਦਾਸੀ ਸਮੇਂ ਗੁਰੂ ਜੀ ਬਨਾਰਸ ਗਏ ਤਾਂ ਉੱਥੇ ਉਹਨਾਂ ਦੀ ਮੁਲਾਕਾਤ ਭਗਤ ਰਵਿਦਾਸ ਜੀ ਦੇ ਨਾਲ ਹੋਈ। ਉਸ ਸਮੇਂ ਭਗਤ ਜੀ ਦੀ ਉਮਰ ਇੱਕ ਸੌ ਬੱਤੀ ਸਾਲ ਦੀ ਸੀ। ਭਗਤ ਜੀ ਪਰਮਾਤਮਾ ਦੇ ਜੋ ਇੱਕ ਹੈ ਉਹਨਾਂ ਦੇ ਗੀਤ ਗਾਉਂਦੇ ਰਹਿੰਦੇ ਤੇ ਆਪਣੀ ਕਿਰਤ ਜੁੱਤੀਆਂ ਗੰਢਣ ਜਾਂ ਨਵੀਆਂ ਜੁੱਤੀਆਂ ਬਣਾਉਣ ਦਾ ਕੰਮ ਕਰਦੇ ਰਹਿੰਦੇ। ਪੁਰਾਣੀ ਗਾਥਾ ਹੈ ਕਿ ਇੱਕ ਭੋਜ ਵਿੱਚ ਰਵਿਦਾਸ ਜੀ ਬ੍ਰਾਹਮਣਾਂ ਦੇ ਨਾਲ ਜਾ ਬੈਠੇ। ਰਾਜੇ ਨੇ ਬ੍ਰਹਮ ਭੋਜ ਕੀਤਾ, ਭਗਤ ਜੀ ਨੂੰ ਵੀ ਬੁਲਾ ਲਿਆ, ਪਰ ਬ੍ਰਾਹਮਣ ਸਾਰੇ ਖੜੇ ਹੋ ਗਏ। ਅਸੀਂ ਰਵਿਦਾਸ ਜੀ ਨੀਚ ਜਾਤੀ ਵਾਲੇ ਨਾਲ ਬੈਠ ਕੇ ਭੋਜ ਨਹੀਂ ਕਰ ਸਕਦੇ। ਭਗਤ ਜੀ ਉੱਠ ਕੇ ਇੱਕ ਪਾਸੇ ਹੋ ਕੇ ਬੈਠ ਗਏ। ਬ੍ਰਾਹਮਣ ਜਦੋਂ ਭੋਜਨ ਖਾਣ ਲੱਗੇ ਤਾਂ ਉਹਨਾਂ ਨੂੰ ਇੰਜ ਲੱਗ ਰਿਹਾ ਸੀ ਕਿ ਰਵਿਦਾਸ ਜੀ ਉਹਨਾਂ ਦੇ ਨਾਲ ਬੈਠ ਕੇ ਉਹਨਾਂ ਦੇ ਪੱਤਲ ਵਿੱਚੋਂ ਖਾ ਰਹੇ ਹਨ ਤੇ ਇੰਜ ਲੱਗਾ ਕਿ ਉਹ ਰਵਿਦਾਸ ਜੀ ਦਾ ਜੂਠਾ ਖਾ ਰਹੇ ਸੀ। ਫਿਰ ਉਹਨਾਂ ਨੂੰ ਸਮਝ ਆਈ ਤਾਂ ਭਗਤ ਜੀ ਦੇ ਕੋਲੋਂ ਉਹਨਾਂ ਬ੍ਰਾਹਮਣਾਂ ਨੇ ਮਾਫੀ ਮੰਗੀ ਤੇ ਭਗਤ ਜੀ ਨੂੰ ਆਪਣੇ ਨਾਲ ਪੰਗਤ ਵਿੱਚ ਬਿਠਾ ਲਿਆ। ਸਾਧ ਸੰਗਤ ਜੀ, ਇੱਕ ਵਾਰੀ ਸੰਗਤ ਹਰਿਦੁਆਰ ਜਾ ਰਹੀ ਸੀ। ਭਗਤ ਰਵਿਦਾਸ ਜੀ ਨੂੰ ਨਾਲ ਚੱਲਣ ਲਈ ਕਿਹਾ, ਪਰ ਭਗਤ ਜੀ ਨੇ ਕਿਹਾ, ਮਨ ਚੰਗਾ ਕਟੌਤੀ ਮੈਂ ਗੰਗਾ, ਤੇ ਇੱਕ ਦਮੜੀ ਦਿੱਤੀ, ਕਿਹਾ ਕਿ ਇਹ ਗੰਗਾ ਮਾਤਾ ਦੇ ਹੱਥ ਵਿੱਚ ਦੇਣਾ। ਸੰਗਤ ਹਰਿਦੁਆਰ ਪਹੁੰਚੀ। ਭਗਤ ਜੀ ਦੀ ਦਮੜੀ ਪੰਡਤ ਜੀ ਦੇ ਕੋਲ ਸੀ। ਉਸਨੇ ਗੰਗਾ ਵਿੱਚ ਉਹ ਪਹਿਲਾਂ ਗੰਗਾ ਵਿੱਚ ਸੁੱਟਣ ਲੱਗਾ, ਪਰ ਫਿਰ ਉਸ ਨੂੰ ਯਾਦ ਆਇਆ ਕਿ ਭਗਤ ਜੀ ਨੇ ਕਿਹਾ ਸੀ ਦਮੜੀ ਗੰਗਾ ਮਈਆ ਦੇ ਹੱਥ ਵਿੱਚ ਦੇਣੀ ਹੈ। ਪੰਡਤ ਜੀ ਨੇ ਆਵਾਜ਼ ਦਿੱਤੀ, ਗੰਗਾ ਮਈਆ, ਭਗਤ ਜੀ ਦੀ ਦਮੜੀ ਲੈ ਲਓ। ਸੱਚਮੁੱਚ ਇੱਕ ਹੱਥ ਬਾਹਰ ਨਿਕਲ ਆਇਆ। ਪੰਡਤ ਜੀ ਨੇ ਦਮੜੀ ਉਸ ਹੱਥ ਉੱਤੇ ਰੱਖ ਦਿੱਤੀ। ਹੱਥ ਝਟਪਟ ਪਾਣੀ ਅੰਦਰ ਗਿਆ ਤੇ ਝੱਟ ਬਾਹਰ ਆ ਗਿਆ। ਹੱਥ ਉੱਤੇ ਹੀਰਿਆਂ ਜੜਤ ਕੰਗਣ ਸੀ। ਆਵਾਜ਼ ਆਈ ਕਿ ਇਹ ਕੰਗਣ ਭਗਤ ਜੀ ਨੂੰ ਦੇਣਾ। ਪੰਡਤ ਜੀ ਕੰਗਣ ਦੇਖ ਕੇ ਬੇਈਮਾਨ ਹੋ ਗਿਆ ਤੇ ਉਸਨੇ ਉਹ ਕੰਗਣ ਰਾਜੇ ਨੂੰ ਦੇ ਕੇ ਬਹੁਤ ਸਾਰੀ ਦੌਲਤ ਲੈ ਲਈ। ਰਾਜੇ ਨੇ ਉਹ ਕੰਗਣ ਆਪਣੀ ਰਾਣੀ ਨੂੰ ਦੇ ਦਿੱਤਾ। ਰਾਣੀ ਆਪਣੇ ਹੱਥ ਵਿੱਚ ਉਹ ਕੰਗਣ ਪਾਉਂਦੀ ਸੀ। ਦੂਸਰਾ ਹੱਥ ਖਾਲੀ ਦੇਖ ਕੇ ਰਾਜੇ ਨੂੰ ਕਹਿੰਦੀ ਕਿ ਮੈਨੂੰ ਦੂਜਾ ਕੰਗਣ ਵੀ ਚਾਹੀਦਾ ਹੈ। ਰਾਜੇ ਨੇ ਪੰਡਤ ਨੂੰ ਬੁਲਾਇਆ ਤੇ ਪੁੱਛਿਆ ਕਿ ਤੁਸੀਂ ਮੈਨੂੰ ਦੂਜਾ ਕੰਗਣ ਵੀ ਦੇ ਦਿਓ। ਆਖਰਕਾਰ ਉਸ ਪੰਡਤ ਨੂੰ ਸੱਚ ਦੱਸਣਾ ਪਿਆ ਕਿ ਮੈਂ ਭਗਤ ਜੀ ਦੇ ਨਾਲ ਧੋਖਾ ਕੀਤਾ ਹੈ। ਰਾਜਾ ਰਾਣੀ ਭਗਤ ਜੀ ਦੇ ਕੋਲ ਪਹੁੰਚਦੇ ਹਨ। ਸਾਰੀ ਕਹਾਣੀ ਸੁਣਾ ਕੇ ਬੇਨਤੀ ਕਰਦੇ ਹਨ ਕਿ ਸਾਨੂੰ ਦੂਸਰਾ ਕੰਗਣ ਵੀ ਦੇ ਦਿਓ। ਭਗਤ ਜੀ ਗੰਗਾ ਮਾਤਾ ਅੱਗੇ ਅਰਦਾਸ ਕਰਦੇ ਹਨ ਤੇ ਰੰਗਤ ਕਟੌਤੀ ਵਿੱਚੋਂ ਕੱਢ ਕੇ ਉਹ ਕੰਗਣ ਦੇ ਦਿੰਦੇ ਹਨ। ਸੰਗਤ ਜੀ, ਇੱਕ ਵਾਰ ਫਿਰ ਭਗਤ ਜੀ ਦੇ ਕੋਲ ਇੱਕ ਪ੍ਰੇਮੀ ਆਉਂਦਾ ਹੈ ਤੇ ਭਗਤ ਜੀ ਨੂੰ ਕਹਿੰਦਾ ਹੈ, ਭਗਤ ਜੀ, ਮੇਰੇ ਕੋਲ ਇੱਕ ਪਾਰਸ ਹੈ, ਇਹ ਪਾਰਸ ਤੁਸੀਂ ਰੱਖ ਲਓ, ਜਿੰਨਾ ਦਿਲ ਚਾਹੇ ਸੋਨਾ ਬਣਾ ਲੈਣਾ, ਕੋਈ ਵਧੀਆ ਜਿਹਾ ਮਕਾਨ ਬਣਾਓ, ਧਰਮਸ਼ਾਲਾ ਬਣਾਓ। ਰਵਿਦਾਸ ਜੀ ਨੇ ਕਿਹਾ, ਮੈਂ ਇਸ ਕੁਟੀਆ ਵਿੱਚ ਬਹੁਤ ਖੁਸ਼ ਹਾਂ। ਪਰ ਪ੍ਰੇਮੀ ਨਹੀਂ ਮੰਨਿਆ ਤੇ ਪਾਰਸ ਇੱਕ ਕੱਪੜੇ ਵਿੱਚ ਬੰਨ੍ਹ ਕੇ ਝੁੱਗੀ ਦੀ ਛੱਤ ਨਾਲ ਬੰਨ੍ਹ ਕੇ ਬੋਲਿਆ, ਭਗਤ ਜੀ, ਮੈਂ ਪਾਰਸ ਇੱਥੇ ਬੰਨ੍ਹ ਚੱਲਿਆ ਹਾਂ, ਜਿਸ ਵੇਲੇ ਦਿਲ ਚਾਹੇ ਤੁਸੀਂ ਇਸ ਨੂੰ ਵਰਤ ਲੈਣਾ। ਸਾਧ ਸੰਗਤ ਜੀ, ਫਿਰ ਉਹ ਦੋ ਸਾਲਾਂ ਬਾਅਦ ਉਹ ਪ੍ਰੇਮੀ ਫੇਰ ਆਇਆ ਤਾਂ ਰਵਿਦਾਸ ਜੀ ਉਸ ਕੁਟੀਆ ਵਿੱਚ ਬੈਠੇ। ਬੋਲਿਆ, ਭਗਤ ਜੀ, ਤੁਸੀਂ ਪਾਰਸ ਦੀ ਵਰਤੋਂ ਕਿਉਂ ਨਹੀਂ ਕੀਤੀ?
ਤਾਂ ਭਗਤ ਜੀ ਬੋਲੇ, ਜਿੱਥੇ ਰੱਖ ਗਿਆ ਸਾਂ ਉੱਥੋਂ ਲੈ ਲੈ, ਮੈਨੂੰ ਨਹੀਂ ਚਾਹੀਦਾ। ਮੈਂ ਮਾਇਆ ਦੇ ਬੰਧਨਾਂ ਵਿੱਚ ਬੱਝ ਕੇ ਆਪਣਾ ਲੋਕ ਪਰਲੋਕ ਖਰਾਬ ਨਹੀਂ ਕਰਨਾ। ਇਹ ਮੋਹ ਮਾਇਆ ਦੇ ਬੰਧਨ ਹਨ, ਜਿਨ੍ਹਾਂ ਵਿੱਚ ਫਸ ਕੇ ਜੀਵ ਆਪਣਾ ਸੁੱਖ ਚੈਨ ਗੁਆ ਲੈਂਦਾ ਹੈ। ਭਗਤ ਜੀ ਨੇ ਆਪਣੀ ਬਾਣੀ ਵਿੱਚ ਪਰਮਾਤਮਾ ਦੇ ਘਰ ਦੀ ਗੱਲ ਕੀਤੀ ਹੈ, ਜਿਸ ਨੂੰ ਸ਼ਬਦ ਵਿੱਚ ਬੇਗਮਪੁਰਾ ਲਿਖਿਆ ਹੈ। ਇੱਕ ਅਵਸਥਾ ਦਾ ਜ਼ਿਕਰ ਕੀਤਾ ਹੈ, ਜਿਵੇਂ ਬਾਣੀ ਵਿੱਚ ਲਿਖਿਆ ਹੈ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੋਲਾਂ ਸੌ ਚਾਰ ਵਿੱਚ ਜਦੋਂ ਆਦਿ ਗ੍ਰੰਥ ਦੀ ਸੰਪਾਦਨਾ ਕੀਤੀ ਤਾਂ ਰਵਿਦਾਸ ਜੀ ਦੀ ਬਾਣੀ ਵੀ ਦਰਜ ਕੀਤੀ। ਸੋ ਸੋਲਾਂ ਰਾਗਾਂ ਵਿੱਚ ਚਾਲੀ ਸ਼ਬਦ ਹਨ। ਭਗਤ ਜੀ ਇੱਕ ਸੌ ਇਕਵੰਜਾ ਸਾਲ ਦੀ ਆਯੂ ਭੋਗ ਕੇ ਪੰਦਰਾਂ ਸੌ ਅਠਾਰਾਂ ਈਸਵੀ ਨੂੰ ਸੰਸਾਰ ਤੋਂ ਚਲਾਣਾ ਕਰ ਗਏ। ਸੋ ਸਾਧ ਸੰਗਤ ਜੀ, ਇੱਕ ਗੱਲ ਤਾਂ ਸਮਝ ਆ ਹੀ ਗਈ ਹੋਵੇਗੀ, ਲੰਮੀ ਉਮਰ ਤੇ ਸ਼ਾਂਤਮਈ ਜੀਵਨ ਦਾ ਰਹੱਸ ਹੈ ਮਾਇਆ ਤੇ ਮੋਹ ਮਾਇਆ ਦੇ ਬੰਧਨਾਂ ਤੋਂ ਦੂਰ ਰਹਿਣਾ। ਮਾਇਆ ਦਾ ਦੂਸਰਾ ਰੂਪ ਹੈ ਅਸ਼ਾਂਤੀ, ਤੇ ਅਸ਼ਾਂਤ ਮਨ ਇੱਕ ਜਗ੍ਹਾ ਨਹੀਂ ਟਿਕਦਾ ਤੇ ਭਟਕਣਾ ਜੀਵਨ ਨੂੰ ਭਟਕਾ ਛੱਡਦੀ ਹੈ। ਸੋ ਰਵਿਦਾਸ ਜੀ ਦੇ ਜੀਵਨ ਤੋਂ ਸੇਧ ਲਈ ਜਾ ਸਕਦੀ ਹੈ। ਜਿਨ੍ਹਾਂ ਦਾ ਇਹ ਲੋਕ ਸ਼ਾਂਤੀ ਨਾਲ ਗੁਜ਼ਰਦਾ ਹੈ ਤੇ ਉਹਨਾਂ ਦਾ ਪਰਲੋਕ ਵੀ ਸੰਵਰ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।